ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਦੇਸ਼ ਵਿਦੇਸ਼ ਵਿੱਚ ਵਸਦੇ Nirbhay Sach ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਸਕਰਨ ਸਿੰਘ ਸੰਧਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਅੱਜ ਇੱਥੇ ਪਹੁੰਚੇ ਹੈ ਸਮਾਜ ਸੇਵੀ ਸਰਦਾਰ ਭੁਪਿੰਦਰ ਸਿੰਘ ਵਾੜਾ ਦੁਰਾਕਾ। ਪੰਚਾਇਤੀ ਚੋਣਾਂ ਹੋ ਰਹੀਆਂ, ਉਹਨਾਂ ਬਾਰੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਆਉਣ ਤੇ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜਾ ਕਿ ਤਕਰੀਬਨ ਅਗਲੇ ਮਹੀਨੇ ਅਕਤੂਬਰ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ, ਉਹਨਾਂ ਬਾਰੇ ਤੁਸੀਂ ਇੱਕ ਬਹੁਤ ਵਧੀਆ ਸਮਾਜ ਸੇਵੀ ਇਨਸਾਨ ਹੈ, ਉਹਨਾਂ ਬਾਰੇ ਦੱਸੋ ਤੁਸੀਂ ਵੀ ਕਿਹੋ ਜਿਹਾ ਮਾਹੌਲ ਬਣ ਸਕਦਾ ਹੈ ਜਾਂ ਕਿਹੋ ਜਿਹਾ ਮਾਹੌਲ ਆਏਗਾ ਤੇ ਇਹ ਪੰਚਾਇਤੀ ਚੋਣਾਂ ਕੀ ਰੰਗ ਵਿਖਾਉਣਗੀਆਂ।
ਸਭ ਤੋਂ ਪਹਿਲਾਂ ਤਾਂ ਮੇਰਾ ਸਮੂਹ ਦੇਸ਼ ਵਾਸੀਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪ ਜੀ ਦੇ Nirbhay Sach ਚੈਨਲ ਦੇ ਜ਼ਰੀਏ ਦੇਸ਼ ਵਾਸੀਆਂ ਦੇ ਮੈਨੂੰ ਰੂਬਰੂ ਕਰਾਇਆ। ਪੰਚਾਇਤੀ ਚੋਣਾਂ ਸਮੇਂ ਦੀ ਮੁੱਖ ਮੰਗ ਹੈ ਕਿ ਸਾਨੂੰ ਮਜ਼ਦੂਰ ਵਰਗ ਨੂੰ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਪੰਚਾਇਤੀ ਚੋਣਾਂ ਸਾਰੇ ਹੀ ਪਿੰਡਾਂ ਦੇ ਵਿੱਚ ਰਿਜ਼ਰਵ ਦੇ ਨਾਲ ਨਾਲ ਜਨਰਲ ਚੋਣਾਂ ਵੀ ਸਾਨੂੰ ਲੜਨੀਆਂ ਚਾਹੀਦੀਆਂ, ਕਿਉਂਕਿ ਪਿੰਡਾਂ ਦੀਆਂ ਪੰਚਾਇਤਾਂ ਤੇ ਸਰਕਾਰਾਂ, ਚਾਹੇ ਕਿਸੇ ਵੀ ਪਾਰਟੀ ਸਰਕਾਰ ਆਉਂਦੀ ਹੈ, ਇਹ ਮਜ਼ਦੂਰਾਂ ਨੂੰ ਵਿਕਾਸ ਪੱਖੋਂ ਅੱਖ ਫਰੋਕੇ ਰੱਖਦੀ ਹੈ। ਸਰਕਾਰਾਂ ਵੀ ਮਜ਼ਦੂਰਾਂ ਨੂੰ ਵਿਕਾਸ ਪੱਖੋਂ ਅੱਖ ਫਰੋਕੇ ਰੱਖਦੀਆਂ ਹਨ। ਇਹਨਾਂ ਜ਼ੁਲਮ ਅੱਤਿਆਚਾਰ ਆ ਜਿਹੜਾ, ਇਹ ਵੀ ਇੰਨਾ ਯਾਨੀ ਕਿ ਮਜ਼ਦੂਰ ਵਰਗ ਤੇ ਹੁੰਦਾ ਹੈ, ਉਦੋਂ ਵੀ ਮਜ਼ਦੂਰ ਵਰਗ ਨੂੰ ਯਾਨੀ ਕਿ ਵੀ ਅੱਖ ਫਰੋਕੇ ਰੱਖਿਆ ਜਾਂਦਾ, ਉਹਨਾਂ ਤੇ ਢੁਕਵੀਂ ਕਾਰਵਾਈ ਨਹੀਂ ਹੁੰਦੀ ਗੀ। ਜੇਕਰ ਮਜ਼ਦੂਰ ਭਰਾਵਾਂ ਨੇ ਆਪਦਾ ਵਿਕਾਸ ਕਰਨਾ ਹੈ, ਜ਼ੁਲਮ ਅੱਤਿਆਚਾਰ ਰੋਕਣਾ ਹੈ, ਤਾਂ ਸਾਨੂੰ ਹਰ ਪਿੰਡ ਦੇ ਵਿੱਚ ਰਿਜ਼ਰਵੇਸ਼ਨ ਚੋਣਾਂ ਦੇ ਨਾਲ ਨਾਲ ਜਨਰਲ ਚੋਣਾਂ ਵੀ ਲੜਨੀਆਂ ਚਾਹੀਦੀਆਂ। ਸੋ ਮੇਰੇ ਮਜ਼ਦੂਰ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਉਹ ਬੰਦਿਆਂ ਨੂੰ ਉਮੀਦਵਾਰ ਬਣਾਉਣ ਜਿਹੜੇ ਹੱਕ ਸੱਚ ਤੇ ਨਿਆਂ ਦੀ ਗੱਲ ਕਰ ਸਕਣ, ਜੁਰਮੀ ਨੂੰ ਜੁਰਮੀ ਤੇ ਅਪਰਾਧੀ ਨੂੰ ਅਪਰਾਧੀ ਕਹਿ ਸਕਣ, ਜਿਨ੍ਹਾਂ ਵਿੱਚ ਐਨਰਜੀ ਹੋਵੇ ਸਮਾਜ ਦੀ ਸੇਵਾ ਕਰਨ ਦੀ, ਸਾਹਮਣੇ ਵਾਲੇ ਅਫਸਰ ਨਾਲ ਗੱਲਬਾਤ ਕਰਨ ਦੀ ਐਨਰਜੀ ਹੋਣੀ ਚਾਹੀਦੀ ਹੈ। ਇਹ ਨਹੀਂਗਾ ਵੀ ਉਹ ਚੋਣਾਂ ਜਿੱਤ ਕੇ ਉਹਨਾਂ ਹੀ ਘੜੰਮ ਚੌਧਰੀਆਂ ਦੇ ਮੋਢਿਆਂ ਤੇ ਚੜ੍ਹ ਜੇ ਤੇ ਬਾਅਦ ਦੇ ਵਿੱਚ ਮਜ਼ਦੂਰਾਂ ਦੀ ਦੁਰਦਸ਼ਾ ਜਿਹੜੀ ਆ ਉਹ ਉਦੋਂ ਵੀ ਜ਼ਿਆਦਾ ਮਾੜੀ ਹੋ ਜੇ। ਦਿਸ਼ਾ ਤਾਂ ਮੇਰੇ ਸਮਾਜ ਦੀ ਕੋਈ ਵੀ ਹੈ ਨਹੀਂ ਗੀ। ਕੀ ਕਹਿਣਾ ਵੀ ਇੱਕ ਅੱਧਾ ਪਰਸੈਂਟ ਆ ਜਿਹੜੇ ਵੀ ਉਹ ਕਿਸੇ ਨੇ ਕੋਈ ਤਰੱਕੀ ਕਿਉਂ ਨਹੀਂ ਆ, ਪਰ ਦੁਰਦਸ਼ਾ ਐਡੀ ਮਾੜੀ ਹੈ ਕਿ ਆਪਾਂ ਉਹਨੂੰ ਬਿਆਨ ਨਹੀਂ ਕਰ ਸਕਦੇ। ਮੇਰੇ ਕੋਲ ਉਹ ਸ਼ਬਦ ਹੈ ਨਹੀਂ ਕਿ ਵੀ ਕਿਵੇਂ ਸਾਡੇ ਸਮਾਜ ਦਾ, ਮਜ਼ਦੂਰ ਵਰਗ ਦਾ ਕਿਵੇਂ ਟਾਈਮ ਪਾਸ ਹੁੰਦਾ ਹੈ, ਐਡੀ ਵੱਧਦੀ ਮਹਿੰਗਾਈ ਦੇ ਵਿੱਚ ਕਿਵੇਂ ਮਜ਼ਦੂਰੀ ਦਾ ਸ਼ੋਸ਼ਣ ਹੁੰਦਾ ਹੈ, ਕਿਵੇਂ ਅੱਜ ਤੀਕਰ ਸਾਡਾ ਸਮਾਜ ਗਲੀਆਂ ਨਾਲੀਆਂ ਦੇ ਵਿੱਚ ਹੀ ਉਲਝਿਆ ਪਿਆ, ਉਹ ਵੀ ਸਹੀ ਤਰੀਕੇ ਨਾਲ ਬਣੀਆਂ ਨਹੀਂ, ਹੋਰ ਤਾਂ ਇਹਨਾਂ ਦਾ ਕੀ ਵਿਕਾਸ ਹੋਣਾ ਕੋਈ ਐਜੂਕੇਸ਼ਨ ਦਾ। ਸਾਡਾ ਸਮਾਜ ਵੀ ਇਹੋ ਜਿਹਾ ਹੀ ਹੈ, ਇਹੋ ਜਿਹਾ ਹੀ ਹੈ ਵੀ ਆਹ ਹੁਣ ਤੁਸੀਂ ਮੈਂ 12.5% ਤੇ ਲੈ ਲੈਣਾ, ਮੈਂ ਗੱਲ ਕਰਦਾ ਤੁਹਾਡੇ ਨਾਲ, ਜਿਹੜੀ ਲੜਾਈ ਜਿਹੜੀ 12.5% ਦੀ ਲੜੀ ਹੈ, ਉਹਦੇ ਵਿੱਚ ਇੱਕ ਦੋ ਮੁਲਾਜ਼ਮ ਸੀਗੇ ਜਿਹੜੇ ਸਾਡੇ ਨਾਲ, ਯਾਨੀ ਕਿ ਦੋ ਤਿੰਨ ਮੁਲਾਜ਼ਮ ਸੀ ਜਿਨ੍ਹਾਂ ਨੇ ਸੰਘਰਸ਼ 12% ਤੇ ਪਿੰਡ ਪਿੰਡ ਜਾ ਕੇ ਜਾਗਰਤ ਕੀਤਾ, ਜ਼ਿਲ੍ਹੇ ਜ਼ਿਲ੍ਹੇ ਜਾ ਕੇ ਧਰਨੇ ਲਾ ਕੇ ਰਾਸ਼ਟਰਪਤੀ ਨੂੰ ਮੰਗ ਪੱਤਰ ਦਿੱਤੇ। ਉਸ ਤੋਂ ਬਾਅਦ ਦੇ ਵਿੱਚ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਲਈ। ਮੀਟਿੰਗ ਲੈਣ ਤੋਂ ਬਾਅਦ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਇਹ ਵੀ ਆਖਿਆ ਕਿ ਮੈਂ ਤੁਹਾਨੂੰ ਵਕੀਲ ਕਰਕੇ ਦਿੱਤਾ 9.5, 9.5 ਲੱਖ ਦੇ ਵਿੱਚ, 9 ਲੱਖ ਦੇ ਵਿੱਚ। ਪਰ ਅਸੀਂ ਉਹਨੂੰ ਇਹ ਗੱਲ ਕਹੀ ਸੀ ਵੀ ਸਾਡੀ ਆਬਾਦੀ ਹੈ ਜਿਹੜੀ, ਉਹ ਆਬਾਦੀ ਦੇ ਹਿਸਾਬ ਨਾਲ ਸਾਡੀ 12.5% ਜਿਹੜੀ ਆਪਣਾ ਹਿੱਸੇਦਾਰੀ ਬਣਦੀ ਹੈ, ਪੰਜਾਬ ਸਰਕਾਰ ਸਿਫਾਰਿਸ਼ ਕਰੇ, ਕਿਉਂਕਿ 1975 ਦੇ ਵਿੱਚ ਸਾਡੇ ਰਾਸ਼ਟਰਪਤੀ ਸਰਦਾਰ ਗਿਆਨੀ ਜੈਲ ਸਿੰਘ ਜੀ ਨੇ ਇਹਨੂੰ ਆਬਾਦੀ ਨੂੰ ਵੇਖ ਕੇ ਉਹ ਲਾਗੂ ਕਰਵਾਈ 12.5%। ਤੇ ਸਾਡੇ ਤੇ ਰਵਿਦਾਸੀਏ ਤੇ ਰਾਮਦਾਸੀਏ ਭਾਈਚਾਰੇ ਨੇ ਕੇਸ ਕੀਤਾ ਸੀਗਾ ਵੀ ਇਹ ਜਿਹੜੀ ਹੈਗੀ ਆ 25 ਬੰਦੇ ਤੁਸੀਂ ਰਿਜ਼ਰਵੇਸ਼ਨ ਦੇ ਵਿੱਚ ਲੈਂਦੇ ਆ, ਉਹ ਹੁਸ਼ਿਆਰ ਬੱਚੇ ਲਿਆ ਕਰੋ, ਨਾ ਕਿ 12.5 ਬੱਚੇ ਆ ਜਿਹੜੇ ਤੁਸੀਂ ਮਜ਼੍ਹਬੀ ਸਿੱਖ ਵਾਲਮੀਕੀ ਲਿਆ ਕਰੋ। ਹੁਣ ਉਹ ਸਮੱਸਿਆ ਕਿੱਥੇ ਪੈਦਾ ਹੁੰਦੀ ਹੈ, ਉਹ ਦੁਰਦਸ਼ਾ ਵਾਲੀ ਗੱਲ ਫੇਰ ਮੈਂ ਤੁਹਾਨੂੰ ਦੁਹਰਾਉਣਾ ਕਿ ਚਮਿਆਰ ਭਾਈਚਾਰੇ ਨੇ ਤਾਂ ਗਿੱਠ ਚਮੜਾ ਵੇਚਣਾ 1000 ਰੁਪਏ ਦਾ, 2000 ਦਾ, ਤੇ ਰਮਦਾਸੀਏ ਭਾਈਚਾਰੇ ਨੇ ਪਾਈਆ ਖੱਦਰ ਆ ਜਿਹੜਾ ਉਹ 2000 ਦਾ ਵੇਚ ਦੇਣਾ। ਔਰ ਮਜ਼੍ਹਬੀ ਸਿੱਖਾਂ ਕੋਲੇ ਤੇ ਵਾਲਮੀਕੀਆਂ ਕੋਲੇ ਕੀ ਹੈ? ਉਹ ਮਜ਼੍ਹਬੀ ਸਿੱਖ ਜਿਹੜੇ ਮਿਹਨਤ ਮਜ਼ਦੂਰੀ ਕਰਨ ਵਾਲੇ ਹੈਗੇ ਆ ਤੇ ਵਾਲਮੀਕੀ ਵੀ ਮਿਹਨਤ ਮਜ਼ਦੂਰੀ ਕਰਨ ਵਾਲੇ, ਘਰਾਂ ਦੀ ਸਾਫ਼ ਸਫਾਈ ਕਰਨ ਵਾਲੇ ਆ। ਹੁਣ ਸਾਡੀ ਆਰਥਿਕ ਪੱਖ ਕਮਜ਼ੋਰ ਕਾਰਨ ਸਾਡੇ ਬੱਚੇ ਆ ਜਿਹੜੇ ਉਹ ਰਿਜ਼ਰਵੇਸ਼ਨ ਦੀ ਖਾਤਰ ਹੀ ਯਾਨੀ ਕਿ ਉਹਨਾਂ ਜੇ ਪੜ੍ਹਾਉਣ ਦਾ ਸਾਡਾ ਮਕਸਦ ਹੀ ਹੈ ਵੀ ਉਹਦੇ ਵਿੱਚ ਉਹ ਹਿੱਸੇਦਾਰੀ ਦੇ ਵਿੱਚ ਉਹਨਾਂ ਨੇ ਲੱਗਣਾ। ਜੇ ਉਹ ਸਾਡੀ ਰਿਜ਼ਰਵੇਸ਼ਨ ਹੀ ਖਤਮ ਹੋ ਜਾਂਦੀ ਤੇ ਸਾਡੇ ਬੱਚੇ ਪੜ੍ਹਾਉਣ ਦਾ ਕੋਈ ਮਕਸਦ ਹੀ ਨਹੀਂ ਸੀਗਾ। ਤੇ ਐਡਾ ਵਧੀਆ ਵੀ ਰਿਸਪੌਂਸ ਸਾਡੇ IPS lobby ਦੇ ਵਿੱਚ ਬੈਠੇ ਆ, ਸਾਡੇ ਕੋਈ DC ਆ, SSP ਆ, ਇੰਸਪੈਕਟਰ ਆ, ਪਟਵਾਰੀ ਆ, ਥਾਣੇਦਾਰ ਆ, ਉਹਨਾਂ ਨੇ ਐਡਾ ਵਧੀਆ ਯਾਨੀ ਕਿ ਨਾ ਵੀ ਸਹਿਯੋਗ ਨਹੀਂ ਦਿੱਤਾ ਗਾ ਜਿੰਨਾ ਉਹਨਾਂ ਨੂੰ ਦੇਣਾ ਚਾਹੀਦਾ ਸੀ ਸਾਡੇ ਸਮਾਜ ਦਾ ਇਹਦੀ ਹਿੱਸੇਦਾਰੀ ਦੇ ਵਿੱਚ।
ਕਿਉਂ ਨਹੀਂ ਉਹ ਸਹਿਯੋਗ ਦੇ ਪਾਏ? ਕਿਉਂ ਨਹੀਂ ਉਹਨਾਂ ਨੇ ਸਹਿਯੋਗ ਦਿੱਤਾ? ਜਾਂ ਕਿਸੇ ਕਿਸਮ ਦਾ ਜਾਤੀ ਤੌਰ ਤੇ ਉਹਨਾਂ ਨਾਲ ਕੋਈ ਵਿਤਕਰਾ ਹੋ ਰਿਹਾ ਜਾਂ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਡਰ ਹੈ?
ਦੇਖੋ ਜੀ, ਇਉਂ ਗੱਲ ਨਾ, ਪਤਾ ਕੀ ਗੱਲ ਹੈ, ਉਹ ਹੈ ਉੱਠਦਾ ਸਾਡੇ ਪਰਿਵਾਰ ਦੇ ਵਿੱਚੋਂ ਹੀ ਹੈ। ਜਿਹੜਾ ਬੰਦਾ 300 ਰੁਪਈਆ ਦਿਹਾੜੀ ਕਮਾਉਂਦਾ, ਜਦੋਂ ਉਹਦੇ ਘਰੇ 60-70 ਹਜ਼ਾਰ ਰੁਪਈਆ, ਲੱਖ ਰੁਪਈਆ ਵੜਨ ਲੱਗ ਜਾਂਦਾ ਨਾ, ਉਹ ਆਪਦੇ ਮਾਂ ਪਿਓ ਨੂੰ ਕਹਿੰਦਾ ਤੁਹਾਨੂੰ ਅਕਲ ਨਹੀਂ ਗੀ। ਅਕਲ ਤਾਂ ਕੁਦਰਤ ਦੀ ਦੇਣ ਹੈ, ਪਰ ਉਹ ਉਹਨਾਂ ਨੂੰ ਕਹਿੰਦਾ ਤੁਹਾਨੂੰ ਕੋਈ ਅਕਲ ਹੈ ਨਹੀਂ ਗੀ। ਆਪਦੇ ਸਮਾਜ ਨੂੰ ਕਹਿ ਦਿੰਦਾ ਇਹ ਇਹਨਾਂ ਨੂੰ ਤਾਂ ਬੋਲਣ ਦਾ ਨਹੀਂ ਪਤਾ ਗਾ, ਇਹਨਾਂ ਨੂੰ ਖਾਣ ਪੀਣ ਦਾ ਨਹੀਂ ਪਤਾ ਗਾ, ਇਹਨਾਂ ਨੂੰ ਬੋਲਣ ਦਾ ਨਹੀਂ ਪਤਾ ਗਾ। ਪਰ ਜਿਨ੍ਹਾਂ ਲੋਕਾਂ ਨਾਲ ਉਹ ਰਲਦਾ ਹੈ, ਉਹ ਲੋਕ ਉਹਨੂੰ ਰਲਾਉਂਦੇ ਨਹੀਂਗੇ, ਰਲਾਵੀਂ ਬੱਕਰੀ ਵਾਂਗੂ ਕਿਤੇ ਗਾਂਹ ਨੂੰ ਜਾਂਦਾ, ਕਿਤੇ ਪਿਛਾਂਹ ਨੂੰ ਜਾਂਦਾ। ਜਦੋਂ ਉਹਦੀ ਸੰਘੀ 'ਚ ਹੱਥ ਹੁੰਦਾ, ਜਦੋਂ ਉੱਤੇ ਕੋਈ ਮੁਸੀਬਤ ਪੈਂਦੀ ਹੈ, ਫਿਰ ਉਹ ਭਾਈਚਾਰੇ ਨੂੰ ਚੇਤੇ ਕਰਦਾ, ਉਦੋਂ ਪਹਿਲਾਂ ਉਹਦੇ ਭਾਈਚਾਰੇ ਨੂੰ ਚੇਤੇ ਆਉਂਦਾ।
ਵੇਖਣ 'ਚ ਆਇਆ ਕਿ ਕਈ ਅਫਸਰ ਆ ਜਿਹੜੇ ਕਈ ਰਿਟਾਇਰ ਹੋ ਜਾਂਦੇ ਆ ਅਫਸਰ, ਵੱਡੇ ਵੱਡੇ ਅਫਸਰ ਆ ਕੇ ਉਦੋਂ ਬਾਅਦ ਮਜ਼੍ਹਬੀ ਸਿੱਖਾਂ ਦੇ ਗੀਤ ਗਾਉਣ ਲੱਗ ਜਾਂਦੇ ਵੀ ਮੈਂ ਜਾਤੀ ਨਾਲ ਸੰਬੰਧਿਤ ਸੀ। ਜਦੋਂ ਉਹ ਕਿਸੇ ਜੌਬ ਤੇ ਹੁੰਦੇ, ਉਦੋਂ ਉਹ ਨਾਂ ਨਹੀਂ ਲੈਂਦੇ। ਇਹਦਾ ਕੀ ਕਾਰਨ ਹੈ?
ਇਹ ਦੇਖੋ ਜੀ, ਇਹ ਜਿਹੜੇ ਨਾ, ਜਿਹੜੇ ਬੰਦੇ ਵਿੱਚ ਹਵਸ ਪੈਦਾ ਹੋ ਜੇ ਨਾ, ਪੈਸੇ ਦੀ ਹਵਸ ਪੈਦਾ, ਭੁੱਖ ਜਿਹੜੀ ਕਹਿੰਦੇ ਵੀ ਭੁੱਖਿਆ ਭੁੱਖ ਨਾ ਉਤਰੇ ਜੇ ਬੰਨ੍ਹਾਂ ਪੁਰੀਆਂ ਪਾਰ, ਜਿਹੜੇ ਬੰਦੇ ਵਿੱਚ ਭੁੱਖ ਪੈਦਾ ਹੋ ਜੇ, ਉਹਨਾਂ ਨੇ ਪਹਿਲਾਂ ਤਾਂ ਸਰਕਾਰ ਨੂੰ ਲੁੱਟਿਆ ਹੁੰਦਾ, ਫਿਰ ਉਹ ਪੋਲੀਟੀਕਲ ਪਾਰਟੀ ਵਿੱਚ ਜਾਂਦੇ ਆ, ਐਂ ਉਂਗਲ ਕਰ ਦਿੰਦੇ ਆ ਵੀ ਸਾਡੀ 55 ਲੱਖ ਆਬਾਦੀ ਹੈ ਮਜ਼੍ਹਬੀ ਸਿੱਖ ਵਾਲਮੀਕੀਆਂ ਦੀ, ਤੇ ਸਾਡੀ ਹਿੱਸੇਦਾਰੀ ਦੇ ਵਿੱਚ ਮੈਨੂੰ ਪੰਜਾਬ ਪ੍ਰਧਾਨ ਬਣਾਓ, ਮੈਨੂੰ ਜਨਰਲ ਸੈਕਟਰੀ ਬਣਾਓ, ਇੰਨੀਆਂ ਸਾਨੂੰ ਸੀਟਾਂ ਦਿਓ, ਅਸੀਂ ਤੁਹਾਡੀ ਸਪੋਰਟ ਕਰਦੇ ਹਾਂ। ਹੋਰ ਇਹ ਲੋਕ ਵਿਖਾਵਾ, ਇਹ ਕੋਈ ਸੱਚੇ ਦਿਲੋਂ ਸੇਵਾ ਨਹੀਂ ਕਰਦੇ ਗੇ। ਜੇ ਸੱਚੇ ਦਿਲੋਂ ਸੇਵਾ ਕਰਦੇ ਹੁੰਦੇ ਤੇ ਅੱਜ ਮੇਰੇ ਸਮਾਜ ਦੀ ਇਹ ਹਾਲਤ ਹੋਣੀ ਸੀਗੀ? ਅੱਜ ਵੀ ਸਾਡਾ ਸਮਾਜ ਆ, ਅਨਪੜ੍ਹ ਹੈ, ਕੋਈ ਕਿੱਤਾ ਮੁਖੀ ਨਹੀਂ ਹੋਇਆ ਹੈਗਾ। ਜਿਹੜੀਆਂ ਸਾਰੀਆਂ ਕੌਮਾਂ ਟੈਕਨੀਕਲ ਹੈਗੀਆਂ, ਪਰਜਾਪਤ ਭਾਂਡੇ ਬਣਾਉਂਦਾ, ਨਾਈ ਵਾਲ ਕੱਟਦਾ, ਠੀਕ ਹੈ ਨਾ, ਤੇ ਚਮਿਆਰ ਜੁੱਤੀ ਬਣਾਉਂਦਾ, ਯਾਨੀ ਕਿ ਧੋਬੀ ਕੋਲੇ ਵੀ ਟੈਕਨੀਕਲ ਕਲਾ ਹੈਗੀ, ਉਹ ਵੀ ਲੀੜੇ ਪ੍ਰੈਸ ਕਰਦਾ।
ਜੁਲਾਹੇ ਵੀ।
ਠੀਕ ਹੈ ਨਾ, ਉਹ ਵੀ ਉਹਦੇ ਖੱਡੀ ਪਾਉਂਦਾ। ਯਾਨੀ ਕਿ ਮੇਰੇ ਸਮਾਜ ਕੋਲੇ ਕੋਈ ਹੱਥ ਦਸਤੀ ਕਲਾ ਹੈ ਨਹੀਂ, ਨਾ ਮਜ਼੍ਹਬੀ ਸਿੱਖ ਕੋਲੇ ਤੇ ਨਾ ਵਾਲਮੀਕੀ ਕੋਲੇ। ਪਰ ਮੇਰੇ ਸਮਾਜ ਨੂੰ ਮੈਂ ਇਹੀ ਬੇਨਤੀ ਕਰਦਾ, ਜਿਹੜੇ ਸਾਡੇ ਸੀਨੀਅਰ ਨੌਕਰੀ ਪੇਸ਼ੇ ਵਾਲੇ ਹੈਗੇ ਆ, IPS lobby ਦੇ ਵਿੱਚ ਬੈਠੇ ਆ, ਸਿਵਲ ਦੇ ਵਿੱਚ ਬੈਠੇ ਆ, ਫੌਜ ਦੇ ਵਿੱਚ ਬੈਠੇ, ਵੀ ਆਓ ਆਪਾਂ ਰਲ ਕੇ ਆਪਦੇ ਸਮਾਜ ਨੂੰ ਇਹਦੇ ਤੇ ਜੁਰਮ ਤੇ ਅਪਰਾਧ ਨਾ ਹੋ ਸਕੇ, ਇਹਨਾਂ ਦਾ ਵਿਕਾਸ ਕਿਵੇਂ ਹੋਊਗਾ, ਪਿੰਡ ਪੱਧਰ ਤੇ ਸਾਨੂੰ ਇੱਕ ਇੱਕ ਮੈਂਬਰੀ ਕਮੇਟੀਆਂ ਬਣਾਉਣੀਆਂ ਪੈਣਗੀਆਂ, ਤਾਂ ਕਿ ਅਸੀਂ ਆਪਦੇ ਸਮਾਜ ਨੂੰ ਉੱਥੇ ਚੰਗੀ ਸੇਧ ਦੇ ਸਕੀਏ, ਨਸ਼ਿਆਂ ਤੋਂ ਬਚਾ ਸਕੀਏ, ਚੰਗੇ ਉਹਨਾਂ ਨੂੰ ਕੋਰਸ ਬਾਰੇ ਸੇਧ ਦੇ ਸਕੀਏ, ਉਹਨਾਂ ਦੀ ਪੜ੍ਹਾਈ ਪੱਖੋਂ ਮਦਦ ਕਰ ਸਕੀਏ, ਉਹਨਾਂ ਨੂੰ ਨਸ਼ਿਆਂ ਤੋਂ ਰੋਕ ਸਕੀਏ। ਇਹ ਸਾਨੂੰ ਯਾਨੀ ਕਿ ਉਪਰਾਲਾ ਕਰਨਾ ਪਊਗਾ ਜੇ ਅਸੀਂ ਆਪਦੇ ਸਮਾਜ ਨੂੰ ਅੱਪ ਕਰਨਾ ਤਾਂ।
ਭੁਪਿੰਦਰ ਸਿੰਘ ਜੀ, ਇੱਥੇ ਮੈਂ ਤੁਹਾਡੀ ਗੱਲ ਨੂੰ ਟੋਕਦਾ ਹਾਂ। ਜਦੋਂ ਕਿਤੇ ਸਾਡੇ ਸਮਾਜ ਦੇ ਕਈ ਵਧੀਆ ਲੋਕ ਆ ਜਾਂਦੇ ਆ ਜਾਂ ਸਰਕਾਰ ਦੇ ਵਿੱਚ ਵੀ ਹੁੰਦੇ ਆ, ਬਹੁਤ ਵਧੀਆ ਲੀਡਰ ਬਣ ਜਾਂਦੇ, ਮੰਤਰੀ ਬਣ ਜਾਂਦੇ ਆ, ਉਸ ਤੋਂ ਬਾਅਦ ਉਹ ਫਿਰ ਭਾਈਚਾਰੇ ਨੂੰ ਭੁੱਲ ਕਿਵੇਂ ਜਾਂਦੇ?
ਦੇਖੋ ਜੀ, ਉਹ ਤਾਂ ਜਾਣੀ ਕਿ ਖਾਨਾ ਪੂਰਤੀ ਕਰਦੇ ਆ। ਕਿਸੇ ਵੀ ਪਾਰਟੀ ਵਿੱਚ ਸਾਡੇ ਬੰਦੇ ਬੈਠੇ ਆ ਨਾ, ਉਹਨਾਂ ਨੂੰ ਉਹ ਆਵਾਜ਼ ਨਹੀਂ ਉਠਾਉਣਗੇ ਵੀ ਮਜ਼੍ਹਬੀ ਸਿੱਖ ਤੇ ਵਾਲਮੀਕੀ ਤੇ ਜ਼ੁਲਮ ਹੋ ਰਿਹਾ, ਅਪਰਾਧ ਹੋ ਰਿਹਾ, ਇਹਨਾਂ ਦੀਆਂ ਧੀਆਂ ਭੈਣਾਂ ਦਾ ਬਲਾਤਕਾਰ ਹੋ ਰਿਹਾ, ਇਹਨਾਂ ਨੂੰ ਹਿੱਸੇਦਾਰੀ ਨਹੀਂ ਮਿਲਦੀ ਗੀ। ਉਹ ਕਹਿੰਦੇ ਵੀ ਜੇ ਅਸੀਂ ਆਵਾਜ਼ ਉਠਾਈ, ਸਾਨੂੰ ਪਾਰਟੀ ਦੇ ਵਿੱਚੋਂ ਦਹੀਂ ਦੇ ਵਿੱਚੋਂ ਵਾਲ ਵਾਂਗੂ ਕੱਢ ਕੇ ਪਾਸੇ ਰੱਖ ਦਿੱਤਾ ਜਾਊਗਾ। ਯਾਨੀ ਕਿ ਉਹ ਤਾਂ ਇੱਕ ਖਾਨਾ ਪੂਰਤੀ ਕਰਦੇ ਆ ਵੀ ਅਸੀਂ ਭਾਈ ਇਸ ਪਾਰਟੀ ਦੇ ਵਿੱਚ ਹਿੱਸੇਦਾਰੀ ਤੇ ਬੈਠੇ ਆ। ਹੋਰ ਕਿੰਨੇ ਜੁਰਮ ਅਪਰਾਧ ਹੁੰਦੇ ਆ, ਕਦੀ ਕਿਸੇ ਪਾਰਟੀ ਦੇ ਇੱਕ ਲੀਡਰ ਨੇ ਆਵਾਜ਼ ਉਠਾਈ ਹੈ? ਜਮਾਂ ਨਹੀਂ ਉਠਾਉਂਦੇ ਗੇ।
ਤੇ ਫਿਰ ਉਹਨਾਂ ਦਾ ਵਿਰੋਧ ਕਿਉਂ ਨਹੀਂ ਕੀਤਾ ਜਾਂਦਾ?
ਉਹਨਾਂ ਦਾ ਵਿਰੋਧ ਕਰਦੇ ਵੀ ਹੈ, ਔਰ ਜਿਹੜਾ ਵਿਚਾਰਾ ਅਨਪੜ੍ਹ ਸਮਾਜ ਹੈ, ਠੀਕ ਹੈ ਨਾ, ਹੁਣ ਤੁਸੀਂ ਵੱਧਦੀ ਮਹਿੰਗਾਈ ਲਈ ਮਾਨ ਸਰਕਾਰ ਲਈ ਵੇਖ ਲਈਏ ਵੀ ਨਾ ਤਾਂ ਉਹਦਾ ਆਮ ਆਦਮੀ ਪਾਰਟੀ ਆ, ਪੈਟਰੋਲ ਡੀਜ਼ਲਾਂ ਦੇ ਵਿੱਚ ਕਿੰਨਾ ਜਾਣੀ ਕਿ ਉਹਨੇ ਰੇਟ ਵਧਾਤੇ ਆ, ਗੈਸ ਦੇ ਰੇਟ ਵਧਾਤੇ ਆ। ਪਰ ਮਜ਼ਦੂਰ ਵਰਗ ਕੋਲੇ, ਕਿਸਾਨਾਂ ਕੋਲ ਤਾਂ ਟਾਈਮ ਹੈਗਾ, ਆਰਥਿਕ ਪੱਖ ਮਜ਼ਬੂਤ ਮਜ਼ਬੂਤ ਆ ਉਹਨਾਂ ਦਾ, ਉਹ ਤਾਂ ਨਿੱਤ ਹੀ ਧਰਨੇ ਦਿੰਦੇ ਆ। ਮੇਰੇ ਮਜ਼ਦੂਰ ਵਰਗ ਨੂੰ ਚਾਹੀਦਾ ਹੈ ਕਿ ਅਸੀਂ ਤੁਹਾਡਾ ਏਕਾ ਹੀ ਤੁਹਾਡਾ ਗੁਰਦੁਆਰਾ ਹੈ, ਤੁਹਾਡਾ ਏਕਾ ਹੀ ਤੁਹਾਡਾ ਮੰਦਰ ਹੈ, ਮਸਜਿਦ ਹੈ, ਤੁਹਾਡਾ ਏਕਾ ਹੀ ਤੁਹਾਡਾ ਡੇਰਾ ਹੈਗਾ। ਸਵੇਰ 6 ਵਜੇ ਤੋਂ ਲੈ ਕੇ 7 ਵਜੇ ਤੱਕ 1 ਘੰਟਾ ਆਪਦੀਆਂ ਮੁਸ਼ਕਲਾਂ ਪਿੰਡ ਪੱਧਰ ਤੇ ਇਕੱਠੇ ਹੋ ਕੇ ਸਾਂਝੀਆਂ ਕਰੋ ਤੇ ਉਹਨੂੰ ਯਾਨੀ ਕਿ ਸਮਾਜ ਦੇ ਵਿੱਚ ਫੇਸਬੁੱਕ ਤੇ ਜਾਂ YouTube ਤੇ ਪਾ ਕੇ ਯਾਨੀ ਕਿ ਦੱਸੋ। ਤੇ ਨਾਲੇ ਜੇ ਕੋਈ ਸਰਕਾਰ ਗਲਤ ਕੰਮ ਕਰਦੀ ਆ, ਮਹਿੰਗਾਈ ਦਾ ਵਧਾਉਂਦੀ ਆ ਜਾਂ ਕਿਸੇ 'ਚ ਜ਼ੁਲਮ ਅਤਿਆਚਾਰ ਸਾਡੇ ਤੇ ਹੁੰਦਾ, ਤਾਂ ਉਹਦਾ ਸਾਨੂੰ ਵਿਰੋਧ ਕਰਨਾ ਚਾਹੀਦਾ ਤੇ ਉਹ ਰੀਲ ਬਣਾ ਕੇ ਸਾਨੂੰ ਫੇਸਬੁੱਕ ਤੇ ਪਾਉਣੀ ਚਾਹੀਦੀ ਆ, ਤਾਂ ਕਿ ਸਰਕਾਰਾਂ ਨੂੰ ਵੀ ਪਤਾ ਲੱਗੇ ਤੇ ਮੇਰਾ ਦੂਜਾ ਸਮਾਜ ਹੈ ਜਿਹੜਾ ਇਹ ਵੀ ਚੇਤਨ ਹੋਵੇ।
ਭੁਪਿੰਦਰ ਜੀ, ਇੱਕ ਕੁਝ ਦਿਨ ਪਹਿਲਾਂ ਇੱਥੇ 4-5 ਦਿਨ ਪਹਿਲਾਂ ਦੀ ਗੱਲ ਹੈ, ਕੁਝ ਮਜ਼ਦੂਰ ਜਿਹੜੇ ਸੀਗੇ ਨਰੇਗਾ ਦੇ, ਉਹਨਾਂ ਦੇ ਉੱਤੇ ਕੈਂਟਰ ਚੜ ਗਿਆ ਤੇ ਚਾਰ ਮਜ਼ਦੂਰ ਮਾਰੇ ਗਏ ਤੇ ਉਹ ਉੱਥੇ ਉਹਨਾਂ ਦਾ ਧਰਨਾ ਵੀ ਲੱਗਿਆ ਹੋਇਆ ਹੈ ਤੇ ਕਾਫੀ ਰੌਲਾ ਪੈ ਰਿਹਾ, ਇਕੱਠ ਹੋ ਰਿਹਾ, ਅਜੇ ਤੱਕ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਨਰੇਗਾ ਮਜ਼ਦੂਰ ਹੈ ਜਿਹੜਾ, ਸਭ ਤੋਂ ਪਹਿਲਾਂ ਤਾਂ ਉਹਦਾ ਮਜ਼ਦੂਰੀ ਦਾ ਜਾਣੀ ਕਿ ਵੀ ਸ਼ੋਸ਼ਣ ਕੀਤਾ ਜਾਂਦਾ ਹੈ ਵੱਧਦੀ ਮਹਿੰਗਾਈ ਨੂੰ ਦੇਖ ਕੇ, ਠੀਕ ਹੈ ਨਾ। ਦੂਸਰੀ, ਉਹ ਜਿਹੜੇ ਮਜ਼ਦੂਰ ਮਰੇ ਹੋਏ ਆ, ਜਦੋਂ ਕਿਸਾਨ ਧਰਨੇ ਤੇ ਕੋਈ ਕਿਸਾਨ ਸ਼ਹੀਦ ਹੋ ਜਾਂਦਾ ਜਾਂ ਮਰ ਜਾਂਦਾ, ਤਾਂ ਉਹਦੇ ਪਰਿਵਾਰ ਨੂੰ 1 ਕਰੋੜ ਰੁਪਇਆ ਦਿੱਤਾ ਜਾਂਦਾ, ਨਾਲ ਨੌਕਰੀ ਵੀ ਦਿੱਤੀ ਜਾਂਦੀ ਹੈ। ਮੇਰੀ ਮੰਗ ਹੈਗੀ ਹੈ ਵੀ ਜਿਹੜੇ ਨਰੇਗਾ ਮਜ਼ਦੂਰ ਮਰੇ ਆ ਕੰਮ ਕਰਦੇ ਸਮੇਂ ਜਾਂ ਰੋਟੀ ਖਾਂਦੇ ਸੀਗੇ, ਜੋ ਭਈਆਂ ਨੇ ਟਰੈਕਟਰ ਚੜਾਤਾ ਸੀਗਾ ਪਟਿਆਲੇ ਦੇ ਤੁੰਗ ਦੇ ਪਿੰਡ ਦੇ ਵਿੱਚ, ਫਿਰ ਇਹ ਰੋਟੀ ਖਾਂਦੇ ਮਰੇ ਆ। ਦੋ ਔਰਤਾਂ ਹੋਰ ਵੀ ਮਰੀਆਂ ਸੀਗੀਆਂ, ਇੱਧਰ ਗੱਡੀ ਚੜਾਤੀ ਸੀਗੀ ਮੁਕਤਸਰ ਰੋਡ ਤੇ ਨੇੜੇ ਪਿੰਡ ਦੇ ਜੰਮੂ ਆਣੇ ਦੇ ਸੀ ਮਜ਼ਦੂਰ। ਤੇ ਉਹਨਾਂ ਦਾ ਕੀ ਲੱਖ ਰੁਪਏ ਨਾਲ ਕੀ ਹੋ ਜਾਊਗਾ? ਜਿਸ ਪਰਿਵਾਰ ਦਾ ਮੈਂਬਰ ਜਾ ਵੜਿਆ, 2 ਲੱਖ ਨਾਲ ਕੀ ਹੋ ਜਾਊਗਾ? ਕਿ ਇਹ ਜਿਹੜਾ ਕੰਮ ਹੈ ਇਹ ਸਰਕਾਰ ਦਾ ਕੰਮ ਹੈ। ਜਿਨ੍ਹਾਂ ਪਰਿਵਾਰਾਂ ਦੀ ਮੈਂਬਰਾਂ ਦੀ ਮੌਤ ਹੋਈ ਵੀ ਆ, ਉਹਨਾਂ ਦੇ ਪਰਿਵਾਰ ਨੂੰ ਨੌਕਰੀ ਚਾਹੀਦੀ ਹੈ। ਘੱਟੋ ਘੱਟ 1-1 ਕਰੋੜ ਰੁਪਏ ਦੀ ਉਹਨਾਂ ਦੀ ਆਰਥਿਕ ਮਦਦ ਦੀ ਮੰਗ ਕਰਦੇ ਆ ਸਰਕਾਰ ਕੋਲੋਂ। ਅਗਰ ਕੱਲ ਨੂੰ ਜੇ ਸਾਡੇ ਵਿੱਚ ਏਕਾ ਹੈਗਾ, ਮੈਂ ਭਾਈਚਾਰਕ ਸਾਂਝ ਫੇਰ ਲਿਆਉਣਾ, ਅਸੀਂ ਧੌਣ ਤੇ ਗੋਡਾ ਵੀ ਰੱਖ ਸਕਦੇ ਹਾਂ। ਭਾਈਚਾਰਕ ਸਾਂਝ ਵਧਾਉਂਦੇ ਹੋਏ ਸਾਡੇ ਮਜ਼ਦੂਰਾਂ ਭਰਾਵਾਂ ਨੂੰ ਬੇਨਤੀ ਹੈ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਾਣੀ ਕਿ ਸਾਨੂੰ ਨਰੇਗਾ ਮਜ਼ਦੂਰਾਂ ਦਾ ਸਾਥ ਦੇਣਾ ਚਾਹੀਦਾ।
ਨਰੇਗਾ ਮਜ਼ਦੂਰਾਂ ਦੀ ਦਿਹਾੜੀ ਚ ਵੀ ਬਹੁਤ ਘੱਟ ਹੈ, ਉਹਨਾਂ ਦਾ ਕੰਮ ਵੀ ਬਹੁਤ ਘੱਟ ਹੈ ਤੇ ਇਸ ਤਰ੍ਹਾਂ ਫਿਰ ਗਰੀਬ ਲੋਕਾਂ ਦਾ ਕਿਵੇਂ ਗੁਜ਼ਾਰਾ ਹੁੰਦਾ?
ਦੇਖੋ ਜੀ, ਹੁਣ ਮਜਬੂਰੀ ਹੈ ਵੀ ਉਹ ਜਿਹੜਾ ਗੁਜ਼ਾਰਾ ਕਰਨਾ, ਕਿਉਂਕਿ ਉਹ ਹੋਰ ਕੋਈ ਹੱਲ ਵੀ ਹੈ ਨਹੀਂਗਾ, ਕੰਮ ਵੀ ਕਿਹੜੇ ਰਹਿ ਗਏ ਆ ਨਰੇਗਾ ਮਜ਼ਦੂਰੀ ਤੋਂ ਇਲਾਵਾ।
ਖੇਤੀ ਹੈ ਜਿਹੜੀ, ਇਹ ਵੀ ਤਕਨੀਕ ਦੀ ਹੈਗੀ ਆ। 15-20 ਦਿਨਾਂ ਵਿੱਚ ਦੀ, ਮਹੀਨੇ ਵਿੱਚ ਦੀ ਝੋਨਾ ਲੱਗ ਜਾਂਦਾ, 15-20 ਦਿਨਾਂ ਵਿੱਚ ਦੀ ਉਹ ਵੱਢਿਆ ਜਾਂਦਾ।
ਨਹੀਂ, ਮੇਰਾ ਸਵਾਲ ਇਹ ਹੈ ਕਿ ਉਹਨਾਂ ਦਾ ਟਾਈਮ ਪਾਸ ਫਿਰ ਕਿਵੇਂ ਹੁੰਦਾ ਹੈ, ਜਿਨ੍ਹਾਂ ਦੀ ਦਿਹਾੜੀ ਵੀ ਘੱਟ ਹੈ, ਟਾਈਮ ਵੀ ਘੱਟ ਹੈ, ਉਹਨਾਂ ਕੋਲੇ 100 ਦਿਨ ਦਾ ਕੰਮ ਮਿਲਦਾ, ਉਹ ਵੀ ਪਤਾ ਨਹੀਂ ਪੂਰਾ ਮਿਲਦਾ ਕਿ ਨਹੀਂ ਮਿਲਦਾ, ਦਿਹਾੜੀ ਵੀ ਮੇਰਾ ਖਿਆਲ 300 ਹੈ, ਉਹ ਦਿਹਾੜੀ ਵੀ ਉਹਨਾਂ ਦੀ ਵਧਾਉਣੀ ਚਾਹੀਦੀ ਹੈ ਤੇ ਉਹਨਾਂ ਦਾ ਕੰਮ ਵੀ ਵਧਾਉਣ
ਬਾਰੇ। ਉਹ ਬੜੀ ਮੁਸ਼ਕਲ ਨਾਲ ਜੀ, ਤੁਸੀਂ ਉਹਨਾਂ ਦੇ ਘਰਾਂ ਦੀ ਹਾਲਤ ਦੇਖੋ ਜਾ ਕੇ, ਉਹਨਾਂ ਦੇ ਓਨਾ ਹੀ ਉਹਨਾਂ ਨੇ ਆਟਾ ਲੈ ਕੇ ਆਉਣਾ, ਓਨਾ ਹੀ ਉਹਨਾਂ ਨੇ ਨੂਣ ਮਿਰਚਾਂ ਗੰਢੇ ਆ ਜਿਹੜੇ, ਇਹ ਵੀ ਚਟਨੀ ਵੀ ਗਰੀਬ ਦੀ ਪਹੁੰਚ ਤੋਂ ਬਾਹਰ ਹੋ ਗਈ ਆ, 50-60 ਰੁਪਏ ਕਿਲੋ।
ਭੁਪਿੰਦਰ ਜੀ, ਜਦੋਂ ਕਿਤੇ ਧਰਨੇ ਲੱਗਦੇ, ਕਿਸੇ ਪਾਰਟੀਆਂ ਦੇ ਧਰਨੇ ਲੱਗਦੇ, ਰਾਜਨੀਤਿਕ ਧਰਨੇ ਲੱਗਦੇ ਜਾਂ ਕੋਈ ਕਿਸਾਨਾਂ ਦੇ ਧਰਨੇ ਲੱਗਦੇ, ਉਦੋਂ ਸਭ ਤੋਂ ਅੱਗੇ ਨਰੇਗਾ ਵਾਲੇ ਇਕੱਠ ਹੋ ਕੇ ਝੰਡੇ ਲੈ ਕੇ ਜਾਂਦੇ ਆ। ਪਰ ਉਦੋਂ ਇਹ ਵੇਖਣ 'ਚ ਤੁਸੀਂ ਕੀ ਸਮਝਦੇ ਆ?
ਨਹੀਂ, ਨਰੇਗਾ ਵਾਲੇ ਠੀਕ ਹੈ ਵੀ ਬਹਿਕਾਵੇ ਵਿੱਚ ਪਹਿਲਾਂ ਤਾਂ ਕਿਸਾਨ ਸੀਗੇ, ਜਾਣੀ ਕਿ ਵੀ ਇਹਨਾਂ ਦੇ ਕੋਲੇ ਨਾਅਰਾ ਸੀਗਾ ਮਜ਼ਦੂਰ ਕਿਸਾਨ ਜਿੰਦਾਬਾਦ, ਪਰ ਜਦੋਂ ਮੰਗਾਂ ਮੰਨੀਆਂ ਜਾਂਦੀਆਂ ਉਦੋਂ ਸਿਰਫ ਕਿਸਾਨਾਂ ਦੀਆਂ ਮੰਗੀਆਂ ਜਾਂਦੀਆਂ। ਜਿਵੇਂ ਹੁਣ ਦੂਸਰਾ ਸੰਗਰੂਰ ਦੇ ਵਿੱਚ ਧਰਨਾ ਦਿੱਤਾ ਸੀਗਾ ਮਜ਼ਦੂਰਾਂ ਨੇ, ਸੰਗਰੂਰ ਦੇ ਵਿੱਚ ਮਜ਼ਦੂਰਾਂ ਨੇ ਧਰਨਾ ਦਿੱਤਾ ਸੀਗਾ, ਆਪਦੀਆਂ ਹੱਕੀ ਹਿੱਕੀ ਮੰਗਾਂ ਸੀ ਉਹਨਾਂ ਦੀਆਂ, ਮਜ਼ਦੂਰੀ ਵਧਾਉਣ ਦੀ, 5-5 ਮਰਲਿਆਂ ਦੇ ਪਲਾਟ ਸੀਗੇ ਜਾਂ ਮਜ਼ਦੂਰੀ ਵਿੱਚ ਕੁਝ ਹੋਰ ਮੰਗਾਂ ਸੀਗੀਆਂ ਸਾਡੀਆਂ ਉਹੋ ਜਿਹੀਆਂ ਵੀ। ਉਹਦੇ ਵਿੱਚ ਜਦੋਂ ਮਜ਼ਦੂਰਾਂ ਨੇ ਧਰਨਾ ਦਿੱਤਾ ਤਾਂ ਇਸੇ ਮਾਨ ਸਰਕਾਰ ਨੇ ਉੱਥੇ ਸਵਰਨ ਜਾਤੀਆਂ ਦੇ, ਮੈਂ ਸਿੱਧਾ ਮੈਨੂੰ ਸਪਸ਼ਟ ਮੈਂ ਤੌਰ ਤੇ ਕਹਿਣਾ ਵੀ ਉੱਥੇ ਜੱਟ ਅਫਸਰ ਲਾ ਕੇ, ਬ੍ਰਾਹਮਣ ਅਫਸਰ ਲਾ ਕੇ ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਲਾਹੀਆਂ, ਸਾਡੀਆਂ ਧੀਆਂ ਭੈਣਾਂ ਦੀਆਂ ਲੱਤਾਂ ਬਾਹਾਂ ਭੰਨੀਆਂ, ਸਾਡੇ ਭਰਾਵਾਂ ਦੀਆਂ ਲੱਤਾਂ ਬਾਹਾਂ ਭੰਨੀਆਂ। ਕੀ ਇਹਨਾਂ ਦਾ ਕੀ ਅਪਰਾਧ ਸੀਗਾ? ਉਹ ਆਪਦੀਆਂ ਹੱਕੀ ਹਿੱਤਾਂ ਮੰਗਾਂ ਮੰਗ ਰਹੇ ਸੀਗੇ। ਤੇ ਦੂਸਰੇ ਪਾਸੇ ਜਦੋਂ ਕਿਸਾਨ ਧਰਨਾ ਲਾਉਂਦੇ ਆ, ਕਿਸਾਨ ਮੇਰੇ ਦੁਸ਼ਮਣ ਨਹੀਂ ਗੇ, ਠੀਕ ਹੈ ਨਾ, ਪਰ ਜਦੋਂ ਕਿਸਾਨ ਧਰਨਾ ਲਾਉਂਦੇ ਆ, ਮਾਨ ਉਹਨਾਂ ਨੂੰ ਜੂਸ ਪਿਆ ਕੇ ਉਠਾਉਂਦਾ ਤੇ ਉਹਨਾਂ ਦੀਆਂ ਮੰਗਾਂ ਪੂਰੀਆਂ ਵੀ ਕਰਦਾ। ਕੀ ਇਹ ਇਕੱਲੇ ਕਿਸਾਨਾਂ ਦੀ ਵੋਟਾਂ ਨਾਲ ਸਰਕਾਰ ਥੋੜ੍ਹਾ ਬਣੀ ਆ? ਮਜ਼ਦੂਰਾਂ ਨੇ ਵੀ ਓਨੀਆਂ ਵੋਟਾਂ ਪਾਈਆਂ, ਪਰ ਮਜ਼ਦੂਰਾਂ ਦੀ ਜਦੋਂ ਕੋਈ ਹੱਕ ਅਧਿਕਾਰ ਦੀ ਗੱਲ ਆਉਂਦੀ ਹੈ, ਹੱਕੀ ਹਿੱਤੀ ਮੰਗਾਂ ਮੰਗੀਆਂ ਜਾਂਦੀਆਂ, ਇਹਨਾਂ ਨੂੰ ਦਬਾਇਆ ਜਾਂਦਾ ਹੈ, ਇਹਨਾਂ ਨੂੰ ਖਦੇੜਿਆ ਜਾਂਦਾ ਹੈ, ਇਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ। ਮੈਂ ਮਾਨ ਸਰਕਾਰ ਦੀ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦਾ ਇਸ ਚੀਜ਼ ਦਾ।
ਨਹੀਂ, ਜਿਵੇਂ ਹੁਣ ਵੇਖਿਆ ਜਾਂਦਾ ਪਿੰਡਾਂ ਦੇ ਵਿੱਚ, ਤੁਸੀਂ ਕਹਿੰਦੇ ਆ ਵੀ ਸਾਰੀ ਜਗ੍ਹਾ ਤੇ ਆਪਾਂ ਨੂੰ ਰਿਜ਼ਰਵੇਸ਼ਨ ਵਾਲੇ ਬੰਦਿਆਂ ਨੂੰ ਜਿਹੜਾ ਇਲੈਕਸ਼ਨ ਲੜਨਾ ਚਾਹੀਦਾ ਹੈ। ਤੇ ਜਿਹੜੇ ਰਿਜ਼ਰਵੇਸ਼ਨ ਦੇ ਬਣੇ ਹੋਏ ਸਰਪੰਚ ਹੈ ਪਹਿਲਾਂ, ਉਹਨਾਂ ਨੇ ਤੇ ਕਦੇ ਗਰੀਬਾਂ ਬਾਰੇ ਸੋਚਿਆ ਨਹੀਂ ਗਾ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਹੀ ਮਾਇਨੇ ਦੇ ਵਿੱਚ ਨਾ ਸਾਡਾ ਸਮਾਜ ਹੈ ਜਿਹੜਾ, ਰਿਜ਼ਰਵੇਸ਼ਨ ਦੀਆਂ ਸੀਟਾਂ ਤੇ ਜਦੋਂ ਗੱਲ ਆਉਂਦੀ ਹੈ ਨਾ ਲੜਨ ਤੇ ਮੈਂਬਰਾਂ ਦੀ ਜਾਂ ਦੂਸਰਿਆਂ ਦੀ, ਉਦੋਂ ਵੀ ਅਸੀਂ ਆਪਦੇ ਚਾਚੇ ਦੇ ਮੋਢਿਆਂ ਤੇ ਚੜ੍ਹ ਜਾਂਦੇ ਆ, ਉਹਨਾਂ ਦੇ ਕਹਿਣ ਤੇ ਜਿਹੜਾ ਬੰਦਾ ਖੜਦਾ ਜਾਣੀ ਕਿ ਉਹਨੂੰ ਵੋਟ ਨੂੰ ਕਰਦੇ ਆ। ਕਦੇ ਅਸੀਂ ਆਪਦੀ ਭਾਈਚਾਰਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਭਾਈਚਾਰਕ ਸਾਂਝ ਬਣਾ ਕੇ ਆਪਦਾ ਉਮੀਦਵਾਰ ਖੜਾ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਹੁਣ ਜੇ ਮੈਂ ਅਕਾਲੀ ਪਾਰਟੀ ਦਾ ਜਾਂ ਕਾਂਗਰਸ ਪਾਰਟੀ ਨੇ ਬੰਦਾ ਠੱਲਤਾ, ਤਾਂ ਸਾਡੇ ਸਮਾਜ ਨੇ ਤਾਂ ਅੱਖਾਂ ਮੀਚ ਕੇ ਉਹਨੂੰ ਵੋਟਾਂ ਪਾ ਦੇਣੀਆਂ। ਜਦੋਂ ਉਹ ਜਿੱਤ ਜਾਂਦਾ, ਫਿਰ ਉਹ ਚਾਚੇ ਦੇ ਮੋਢਿਆਂ ਤੇ ਚੜ੍ਹ ਜਾਂਦਾ।
ਇਹ ਨਹੀਂ ਹੋਣਾ ਚਾਹੀਦਾ ਨਾ।
ਇਹ ਨਹੀਂ ਹੋਣਾ ਚਾਹੀਦਾ ਹੈਗਾ। ਮੈਂ ਇਹੀ ਕਹਿੰਦਾ ਵੀ
ਜਦੋਂ ਫਿਰ ਸਾਰੇ ਤੁਸੀਂ ਕਹਿੰਦੇ ਹੋ ਰਿਜ਼ਰਵੇਸ਼ਨ ਕੋਟੇ ਦੇ ਬੰਦੇ ਸਾਰੀ ਜਗ੍ਹਾ ਇਲੈਕਸ਼ਨ ਲੜਨਗੇ, ਕਾਫੀ ਜਿੱਤ ਵੀ ਜਾਣਗੇ, ਤੇ ਫਿਰ ਉਸ ਤੋਂ ਬਾਅਦ ਇਹ ਫਿਰ ਕੀ ਕਰਨਗੇ?
ਰਿਜ਼ਰਵੇਸ਼ਨ ਦੇ ਨਾਲ ਨਾਲ ਸਾਨੂੰ ਕਹਿੰਦਾ ਜੀ ਵੀ ਸਾਨੂੰ ਜਨਰਲ ਸੀਟਾਂ ਤੇ ਵੀ ਪੂਰੇ ਪੰਜਾਬ ਦੇ ਹਰ ਪਿੰਡ ਦੇ ਵਿੱਚ ਚੋਣਾਂ ਲੜਨੀਆਂ ਚਾਹੀਦੀਆਂ ਤੇ ਸੰਵਿਧਾਨਕ ਤੌਰ ਤੇ ਮਜ਼ਦੂਰ ਬੰਦਾ ਲੜ ਸਕਦਾ ਚੋਣਾਂ ਹੈ। ਇਸ ਕਰਕੇ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਅਸੀਂ ਇਕੱਲੀ ਰਿਜ਼ਰਵ ਹੀ ਚੋਣਾਂ ਲੜ ਸਕਦੇ ਹਾਂ, ਅਸੀਂ ਜਨਰਲ ਵੀ ਚੋਣਾਂ ਲੜ ਸਕਦੇ ਹਾਂ ਔਰ ਸਾਨੂੰ ਲੜਨੀਆਂ ਵੀ ਚਾਹੀਦੀਆਂ।
ਇੱਕ ਭੁਪਿੰਦਰ ਜੀ, ਕੱਲ੍ਹ ਮੈਨੂੰ ਫੋਨ ਆਇਆ, ਕਿਸੇ ਸਮਾਜ ਸੇਵੀ ਬੰਦੇ ਦਾ ਫੋਨ ਆਇਆ ਕਿ ਨੇੜੇ ਸਾਡੇ ਪਿੰਡ ਇੱਥੋਂ 3-4 ਕਿਲੋਮੀਟਰ ਪਿੰਡ ਜਲਾਲਿਆਣਾ ਹੈ। ਉਹ ਇੱਕ ਗਰੀਬ ਪਰਿਵਾਰ ਹੈ, ਬੌਰੀਆ ਸਿੱਖ ਪਰਿਵਾਰ ਹੈ, ਅੰਮ੍ਰਿਤਧਾਰੀ ਪਰਿਵਾਰ ਹੈ, ਤੇ ਉਹਦਾ ਜਿਹੜਾ ਪਿੱਛੇ ਜੇ ਬਾਰਿਸ਼ ਆਈ ਉਹਦੇ ਦੌਰਾਨ ਉਹਦਾ ਘਰ ਡਿੱਗ ਪਿਆ। ਉਹ ਵਿਚਾਰੇ ਉਹ ਚਾਦਰਾਂ ਪਾ ਕੇ ਉਹਨਾਂ ਨੇ ਘਰ ਬਣਾਇਆ, ਮਸਾਂ ਟਾਈਮ ਪਾਸ ਕਰ ਰਹੇ ਆ, ਨਾ ਉਹਨਾਂ ਤੋਂ ਗਰਮੀ ਸਹਿਣ ਹੁੰਦੀ ਹੈ, ਫਿਰ ਹੁਣ ਸਰਦੀ 'ਚ ਵੀ ਆ ਰਿਹਾ ਤੇ ਉਹਦਾ ਵੀ ਬੁਰਾ ਹਾਲ ਹੈ। ਤੇ ਇਹ ਕੀ ਕਰਨਾ ਚਾਹੀਦਾ ਸਾਨੂੰ?
ਇਹ ਸਮੱਸਿਆ ਜਿਹੜੀ ਇਕੱਲੇ ਢੀਮਾਂ ਵਾਲੀ ਦੀ ਨਹੀਂ ਗੀ, ਤੁਹਾਡੇ ਪਿੰਡ ਵੀ ਬਹੁਤ ਗਰੀਬ ਘਰ ਜਲਾਲਿਆਣੇ ਦੀ ਗੱਲ ਹੈ ਵੀ ਤੁਹਾਡੇ ਪਿੰਡ ਵੀ, ਪੰਜਾਬ ਦੇ ਹਰ ਪਿੰਡ ਦੇ ਵਿੱਚ ਹੀ ਤੁਸੀਂ ਫੇਸਬੁੱਕ, YouTube ਤੇ ਐਕਟਿਵ ਰਹਿੰਦੇ ਆ, ਅਸੀਂ ਵੇਖਦੇ ਆ ਵੀ ਕਿੰਨੇ ਘਰ ਡਿੱਗੇ ਆ, ਕਿਸੇ ਦਾ ਕੱਚਾ ਘਰ ਹੈ, ਕਿਸੇ ਦੀ ਛੱਤ ਡਿੱਗੀ ਪਈ ਹੈ, ਠੀਕ ਹੈ ਨਾ।
ਨਹੀਂ, ਜਲਾਲਿਆਣੇ ਦੀ ਗੱਲ ਹੈ।
ਇਹ ਸਰਕਾਰਾਂ ਨੂੰ ਚਾਹੀਦਾ ਹੈ ਵੀ ਭਾਈ ਉਹਨਾਂ ਲੋਕਾਂ ਨੂੰ ਵਿਸ਼ੇਸ਼ ਤੌਰ ਤੇ ਪੈਕੇਜ ਦੇ ਤੌਰ ਤੇ ਜਾਣੀ ਕਿ ਉਹਨਾਂ ਲੋਕਾਂ ਦੀ ਪਹਿਚਾਣ ਕਰਕੇ, ਇਹ ਨਹੀਂ ਗਾ ਵੀ ਉਹਦੇ ਵਿੱਚ ਬ੍ਰਾਹਮਣ ਵੀ ਵਿਚਾਰੇ ਉਹ ਜਿਹੇ ਆ ਜਿਹੜੇ ਦਿਹਾੜੀਦਾਰ ਹੈਗੇ ਆ, ਜੱਟ ਵੀ ਉਹ ਜਿਹੇ ਜਿਹਨਾਂ ਹਾਂ, ਵੀ ਜਿਹੜੇ ਦਿਹਾੜੀਦਾਰ ਹੈਗੇ ਆ, ਨਰੇਗਾ ਮਜ਼ਦੂਰੀ ਦੇ ਵਿੱਚ ਵੀ ਪੈਂਦੇ 25-30% ਜਾਣੀ ਕਿ ਵੀ ਉਹ ਜੱਟ ਭਾਈਚਾਰਾ ਮਜ਼ਦੂਰੀ ਕਰਦਾ, ਇਹ ਨਹੀਂ ਗੱਲ ਵੀ ਨਹੀਂ ਕਰਦਾ ਹੈਗਾ।
ਗ੍ਰਾਂਟਾਂ ਦਿੱਤੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਵੀ ਸਰਕਾਰ ਹੈ ਇਹਨਾਂ ਦੀ ਵਿਸ਼ੇਸ਼ ਹਾਲਾਤ ਵੇਖ ਕੇ ਪਹਿਚਾਣ ਕਰਕੇ ਉਹਨਾਂ ਦੇ ਵਿਸ਼ੇਸ਼ ਲੋਨ ਕਰਕੇ ਉਹਨਾਂ ਦੇ ਮਕਾਨ ਆ ਜਿਹੜੇ ਉਹ ਪੱਕੇ ਕੀਤੇ ਜਾਣ।
ਹਾਲਾਤ ਵੇਖ ਕੇ,
ਜਿਨ੍ਹਾਂ ਕੋਲੇ ਜਿਵੇਂ ਸਰਕਾਰ ਦੀ ਸ਼ਰਤ ਆ 1.5 ਮਰਲੇ ਦੀ, ਵੀ ਉਹਨੂੰ ਕਲੋਨੀ ਨਹੀਂ ਮਿਲ ਸਕਦੀ ਜਿਹਦੇ ਕੋਲੇ 1.5 ਮਰਲਾ ਹੈਗਾ। 1.5 ਮਰਲੇ ਦੇ ਵਿੱਚ ਤਾਂ ਬੱਕਰੀ ਨਹੀਂ ਬੰਨੀ ਜਾਂਦੀ ਗੀ, ਉਹ ਵੀ ਤਿੰਨ ਵਾਰੀ ਮੂਤਦੀ ਹੈ ਤੇ ਤਿੰਨ ਜਗ੍ਹਾ ਉਹਨੂੰ ਅਗਾਂਹ ਪਿਛਾਂਹ ਕਰਨਾ ਪੈਂਦਾ। ਤੇ ਇੱਕ ਮਨੁੱਖ ਆਪਦੇ ਚਾਰਾਂ ਬੰਦਿਆਂ ਨੂੰ, ਬੱਚਿਆਂ ਨੂੰ ਲੈ ਕੇ ਕਿਵੇਂ ਜਾਣੀ ਕਿ ਵੀ 1.5 ਮਰਲੇ ਦੇ ਵਿੱਚ ਜਾਣੀ ਕਿ ਵੀ ਟਾਈਮ ਪਾਸ ਕਰ ਲੂਗਾ? ਸਰਕਾਰ ਨੂੰ ਉਹਨਾਂ ਘਰਾਂ ਦੀ ਪਹਿਚਾਣ ਕਰਨੀ ਚਾਹੀਦੀ ਹੈ ਵੀ ਜਿਹੜੇ ਘੱਟੋ ਘੱਟ 5 ਮਰਲਿਆਂ ਤੋਂ ਉੱਪਰ, ਜਾਣੀ ਕਿ ਵੀ ਜਿਹਦੇ ਕੋਲੇ 5 ਮਰਲੇ ਹੈਗੇ ਆ, ਜੇ 5 ਮਰਲਿਆਂ ਤੋਂ ਘੱਟ ਆ ਜਗ੍ਹਾ ਤਾਂ ਉਹਨੂੰ ਇੱਕ ਕਲੋਨੀ ਦੇਣੀ ਚਾਹੀਦੀ। ਜੇ ਉਹਦੇ ਦੋ ਬੱਚੇ ਆ ਤਾਂ ਇੱਕ ਨੂੰ ਕਲੋਨੀ ਦੇਣੀ ਚਾਹੀਦੀ ਆ, ਨਾਲ ਉਹਨੂੰ ਗ੍ਰਾਂਟ ਦੇਣੀ ਚਾਹੀਦੀ ਹੈ ਮਕਾਨ ਬਣਾਉਣ ਵਾਸਤੇ।
ਇਹ ਚੀਜ਼ਾਂ ਸੋਚਣ ਵਾਸਤੇ ਕੌਣ ਕਰੂਗਾ ਇਹੋ ਜਿਹੇ ਬੰਦੋਬਸਤ, ਜਿਹੜਾ ਗਰੀਬੀ ਦਿਨੋਂ ਦਿਨ ਵੱਧ ਰਹੀ ਹੈ, ਅਮੀਰੀ ਦਿਨੋਂ ਦਿਨ ਅਮੀਰ ਹੁੰਦੇ ਜਾ ਰਹੇ, ਗਰੀਬ ਦਿਨੋਂ ਦਿਨ ਗਰੀਬ ਹੁੰਦੇ ਜਾ ਰਹੇ ਆ। ਇਹ ਕਿਹੋ ਜਿਹਾ ਰਾਜ ਜਿਹੜਾ ਸਥਾਪਿਤ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ, ਜਿਹੜੇ ਕਿ ਗਰੀਬ ਬੰਦੇ ਆ ਜਿਹੜੇ ਰੋਟੀ ਰੱਜ ਕੇ ਖਾ ਸਕਣ ਤੇ ਗਰੀਬਾਂ ਲਈ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ?
ਦੇਖੋ ਜੀ, ਜਿੰਨੀਆਂ ਪਾਰਟੀਆਂ ਹੈਗੀਆਂ ਨਾ, ਇਹਨਾਂ ਨੇ ਮਜ਼ਦੂਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਆਮ ਆਦਮੀ ਪਾਰਟੀ 'ਚ ਨਾ ਇਹਨਾਂ ਨੇ ਦਾਰੂ ਵੰਡੀ, ਨਾ ਪੈਸਾ ਵੰਡਿਆ, ਨਾ ਵੋਟ ਕਹਿਣ ਗਏ ਆ, ਤੇ ਲੋਕਾਂ ਨੇ ਗੁੱਸਾ ਹੀ ਕੱਢਿਆ। ਗੁੱਸਾ ਕੱਢ ਕੇ ਇਹ ਸੱਤਾ ਦੇ ਵਿੱਚ ਆਏ ਵੇ ਆ। ਹੋਰ ਇਹਨਾਂ ਦਾ ਕੋਈ ਐਡਾ ਵਧੀਆ ਕੋਈ ਕੰਮ ਚੰਗਾ ਨਹੀਂ ਕੀਤਾ, ਨਾ ਇਹਨਾਂ ਤੋਂ ਨਸ਼ੇ ਰੁਕੇ ਆ, ਨਾ ਰਿਸ਼ਵਤਖੋਰੀ ਰੁਕੀ ਆ, ਨਾ ਇਹਨਾਂ ਕੇ ਵੀਆਈਪੀ ਕਲਚਰ ਦਾ ਰੌਲਾ ਪਾਉਂਦੇ ਸੀਗੇ, ਵੀਆਈਪੀ ਕਲਚਰ ਵੀ ਉਦੋਂ ਜ਼ਿਆਦਾ ਵਧਿਆ। ਹੁਣ ਮਾਨ ਸਰਕਾਰ ਕਿੱਥੇ ਗਈ? ਉਹ ਤਾਂ ਕਹਿੰਦੇ ਵੀਆਈਪੀ ਕਲਚਰ ਆ, ਮੁੱਖ ਮੰਤਰੀ ਨੂੰ ਇੰਨੀ ਸਿਕਿਉਰਿਟੀ ਲੋੜ ਨਹੀਂ ਗੀ, ਤੇ ਹੁਣ ਆਪਦੇ ਇੱਕ ਇੱਕ ਪਰਿਵਾਰ ਦੇ ਪਿੱਛੇ 20-20 ਗੱਡੀਆਂ ਲਾਈਆਂ ਨੇ। ਉਹ ਬੋਝ ਕਿਹਤੇ ਪੈਂਦਾ? ਸਾਡੇ ਤੇ ਪੈਂਦਾ। ਮਜ਼ਦੂਰ ਚਾਹ ਮਗਰੋਂ ਪੀਂਦਾ, ਟੈਕਸ ਪਹਿਲਾਂ ਭਰਦਾ।
ਸਾਨੂੰ ਇਹ ਹੈ ਵੀ ਤੁਹਾਡੇ ਕਹਿਣ ਦਾ ਮਤਲਬ ਇਹ ਹੈ, ਸਾਨੂੰ ਮਜ਼ਦੂਰ ਲੋਕ ਜਿਹੜੇ ਮਿਡਲ ਕਲਾਸ ਦੇ ਲੋਕ ਹੈ, ਉਹਨਾਂ ਨੂੰ ਆ ਕੇ ਇਹ ਰਾਜ ਭਾਗ ਸੰਭਾਲਣਾ ਚਾਹੀਦਾ, ਤਾਂ ਹੀ ਗਰੀਬੀ
ਫੇਰ ਉਹ ਕਾਰਨ ਤਾਂ ਫਿਰ ਉੱਥੇ ਹੀ ਆਏਗਾ। ਤੁਹਾਡੇ ਵਾਲੀ ਗੱਲ ਸਹੀ ਹੈ ਵੀ ਜਿਹੜੀ ਅਨਪੜ੍ਹਤਾ ਕਾਰਨ ਵੀ ਮਜ਼੍ਹਬੀ ਸਿੱਖ ਤੇ ਵਾਲਮੀਕੀ ਹੈ ਸਭ ਤੋਂ ਵੱਧ ਜਾਣੀ ਕਿ ਆਰਥਿਕ ਪੱਖੋਂ ਕਮਜ਼ੋਰ ਹੈਗੀ ਹੈ। ਇਹਨਾਂ ਦਾ ਆਰਥਿਕ ਪੱਖ ਵੀ ਕਮਜ਼ੋਰ ਹੈ ਤੇ ਇਹਨਾਂ ਕੋਲੇ ਕੋਈ ਟੈਕਨੀਕਲ ਕਲਾ ਵੀ ਹੈ ਨਹੀਂ ਜੀ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਇੱਥੇ ਪਹੁੰਚੇ ਸਰਦਾਰ ਭੁਪਿੰਦਰ ਸਿੰਘ ਜੀ ਵਾੜਾ ਦੁਰਾਕਾ, ਇਹਨਾਂ ਨਾਲ ਗੱਲਬਾਤ ਹੋਈ। ਇਹਨਾਂ ਨੇ ਕਿਹਾ ਕਿ ਗਰੀਬ ਲੋਕ ਜਿਹੜੇ ਪਿੰਡਾਂ ਦੇ ਵਿੱਚ ਵਸਦੇ ਆ, ਅੱਜ ਤੱਕ ਕਿਸੇ ਨੇ ਉੱਥੇ ਜਾ ਕੇ ਵੇਖਿਆ ਨਹੀਂ ਉਹਨਾਂ ਦੇ ਹਾਲਾਤ ਕਿਹੋ ਜਿਹੇ ਆ, ਉਹ ਕੀ ਰਾਤ ਨੂੰ ਰੋਟੀ ਖਾਂਦੇ ਆ ਕਿ ਨਹੀਂ ਖਾਂਦੇ, ਦਿਨੇ ਰੋਟੀ ਖਾਂਦੇ ਕਿ ਨਹੀਂ ਖਾਂਦੇ, ਭੁੱਖੇ ਆ ਕਿ ਰੱਜੇ ਆ। ਕੋਈ ਸਰਕਾਰਾਂ ਇਹਨਾਂ ਲਈ ਧਿਆਨ ਨਹੀਂ ਦਿੰਦੀਆਂ ਤੇ ਇਹ ਚਾਹੁੰਦੇ ਆ ਕਿ ਮਿਡਲ ਕਲਾਸ ਦੇ ਲੋਕ ਆਉਣ ਜਾਂ ਗਰੀਬ ਤਬਕੇ ਦੇ ਲੋਕ ਇਹ ਰਾਜ ਭਾਗ ਸੰਭਾਲਣ, ਤਾਂ ਜੋ ਗਰੀਬੀ ਹੈ ਜਿਹੜੀ ਇਹ ਦੇਸ਼ ਦੇ ਵਿੱਚੋਂ ਖਤਮ ਹੋ ਜਾਏ। ਅਸੀਂ ਇੱਥੇ ਭੁਪਿੰਦਰ ਸਿੰਘ ਦੇ ਬਹੁਤ ਵਧੀਆ ਵਿਚਾਰ ਰੱਖੇ, ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੇਖਦੇ ਰਹੋ Nirbhay Sach. ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।